ਲਓ ਜੀ, ਇਹ ਆਪਣੀ ਦੂਜੀ ਰਾਈਡ। ਹੋਰ ਕੋਣ ਹੈ? ਲਓ ਗਾਇਸ, ਚੱਲਦੇ ਆ ਜੀ।
ਆ ਜਾ ਦੋਵੇਂ ਜਣੇ।
ਆ ਗਿਆ।
ਉਹਦੀ ਬਣਾ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਠਾਕ ਸਾਰੇ? ਅੱਜ ਦਾ ਅਸੀਂ ਸਾਡਾ ਪਲਾਨ ਹੈ ਜੀ ਸਿਆਮ ਪਾਰਕ ਜਾਣ ਦਾ। ਸੋ ਥੱਲੇ ਜਾ ਕੇ ਬ੍ਰੇਕਫਾਸਟ ਕਰਕੇ ਨਿਕਲਦੇ ਹਾਂ ਸਿਆਮ ਪਾਰਕ ਵੱਲ। ਸੋ ਅੱਜ ਦਾ ਤੁਹਾਨੂੰ ਸਿਆਮ ਪਾਰਕ ਦਾ ਵਲੌਗ ਇੰਜੋਏ ਕਰਾਵਾਂਗੇ। ਚਲੋ ਕਰਦੇ ਹਾਂ ਬ੍ਰੇਕਫਾਸਟ ਤੇ ਫਿਰ ਚੱਲਦੇ ਹਾਂ ਸਿਆਮ ਪਾਰਕ ਵੱਲ। ਵਲੌਗ ਨੂੰ ਇੰਜੋਏ ਕਰਿਓ ਐਂਡ ਤੱਕ। Welcome to my channel guys, I hope ਤੁਸੀਂ ਸਾਰੇ ਘੈਂਟ ਹੋ। ਚਲੋ ਜੀ, ਮਿਲਦੇ ਹਾਂ ਸਿਆਮ ਪਾਰਕ। ਓਕੇ। ਲਓ ਜੀ ਗਾਇਸ, ਆਪਾਂ ਜਾ ਰਹੇ ਹਾਂ ਸਿਆਮ ਪਾਰਕ ਵੱਲ ਟੈਕਸੀ 'ਚ ਬੈਠ ਕੇ। ਲਓ ਜੀ ਗਾਇਸ, ਸਿਆਮ ਪਾਰਕ ਪਹੁੰਚ ਗਏ ਆ ਜੀ। ਸੋ ਸਿਆਮ ਪਾਰਕ ਨੂੰ ਕਰਿਓ ਇੰਜੋਏ ਵਲੌਗ। ਓਕੇ, ਤੁਹਾਨੂੰ ਦਿਖਾਉਂਦੇ ਸਾਰਾ ਸਿਆਮ ਪਾਰਕ ਦਾ। ਓਕੇ।
ਪਤਾ ਕਿਉਂ?
ਲਓ ਜੀ, ਸਿਆਮ ਪਾਰਕ ਪਹੁੰਚ ਗਏ ਆ ਜੀ।
ਉੱਥੇ ਖਲੋਣਾ ਸਾਹਮਣੇ ਝੂਲੇ ਦੇ।
ਲਓ ਜੀ ਗਾਇਸ, ਪਹੁੰਚ ਗਏ ਜੀ ਸਿਆਮ ਪਾਰਕ, ਆ ਗਏ ਅੰਦਰ। ਲਓ ਜੀ, ਲੈ ਰਹੇ ਆ ਜੀ ਨਜ਼ਾਰੇ ਸਿਆਮ ਵਾਟਰ ਪਾਰਕ ਦੇ।
ਆਪਣਾ ਗਾਇਜ਼ ਇਹਦੇ ਵਿੱਚ ਅਨਲਿਮਟਿਡ ਹੈਗੀਆਂ ਰਾਈਡਸ, ਵਾਟਰ ਪਾਰਕ ਤੇ ਨਾਲ ਲੰਚ ਬਫੇ, ਸਾਰਾ ਕੁਝ ਅਨਲਿਮਟਿਡ ਆ, ਨਾਲ ਇਨਕਲੂਡ ਆ। ਇੱਥੇ ਜਾਂਦੇ ਆ ਜੀ, ਹੁਣ ਫਸਟ ਰਾਈਡ ਕਰਦੇ ਆ ਇੱਥੇ। ਲਓ ਜੀ, ਪੈ ਰਹੀ ਹੈ ਜੀ।
Pregnant ladies and children under one hundred thirty centimeters are not on board.
ਉਹ check.
No carry-on are allowed on the ride.
ਜਾਣਾ।
For your own safety, during the entire ride
นี่เราอยู่ตรงกลางเนี่ย น้อยนะ
เราไม่มีอะไรเปลี่ยน
ਇੰਜੋਏ ਕਰਦੇ ਆ ਜੀ ਰਾਈਡ ਨੂੰ।
Towards the backrest of the front row.
Dragon ship ਹੋ ਗਈ ਜੀ ਸਟਾਰਟ। ਚੈੱਕ ਕਰੋ ਗਾਇਸ ਇੱਧਰ। ਜ਼ਿਆਦਾ ਹੀ ਆ ਭਾਜੀ ਨਜ਼ਾਰਾ। ਲਓ ਜੀ, ਆਪਣੀ ਦੂਜੀ ਰਾਈਡ।
เรียนท่านผู้มีอุปการะคุณโปรดทราบ เครื่องเล่นชนิด นี้ไม่เหมาะ สำหรับเด็กที่มีความ สูง ต่ำกว่า หนึ่งร้อยสามสิบ เซนติเมตร สต รีมี ครรภ์ และผู้ที่มีโรคประจำตัว เช่น โรคหัวใจ ความดันโลหิตสูง ลมชัก และผู้ที่มีปัญหาเกี่ยวกับกระดูกและระบบประสาท ขอความร่วมมือไม่นำสัมภาระและสิ่งของขึ้นมาบนเครื่องเล่น ขอบคุณค่ะ
mega dance check ਕਰ ਸਕਦੇ ਜੀ, mega dance.
Dear customers, persons with heart disease, high blood pressure, epilepsy, bone or nerve problems.
ਆ ਵਧੀਆ ਸਗੋਂ।
ਹਲੇ ਡੇਂਜਰਸ ਰਾਈਡਾਂ ਦੇ ਲਾਉਣ ਲੈ ਰਹੀਆਂ ਵਾ। ਇਹ ਤੇ ਕੋਈ ਚੰਗਾ ਵਾ, ਉਹ ਉਹ- ਉਹ ਇੱਥੋਂ ਹੀ ਜ਼ਿਆਦਾ ਖਤਰਨਾਕ ਆ।
ਉਹ ਤੇ ਨਹੀਂ ਕਰਨਾ ਭਰਾ।
ਨਹੀਂ ਨਹੀਂ, ਜਾਣਾ ਜਾਣਾ ਕਿਉਂ ਨਹੀਂ, ਨਾ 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 ਜਾਣਾ। ਐਂਟਰਪ੍ਰਾਈਜ਼, ਵਾਹ ਜੀ ਵਾਹ।
ਇਹਨੇ ਥੱਲੇ ਲੱਗ ਜਾਣਾ ਹੁਣ, ਇਹਨੇ ਥੱਲੇ ਲਾ ਕੇ ਫਿਰ ਸਿੱਧਾ ਹੋ ਜਾਣਾ ਵਾ। ਓਏ ਲੱਗ ਗਿਆ ਨਾ ਥੱਲੇ। ਚਲੋ ਜੀ, ਖਲੋ ਗਿਆ ਜੀ। ਚਲੋ ਜੀ। ਕਿਉਂ ਜਾਂਦਾ ਕਿ ਨਹੀਂ ਉੱਤੇ? ਵੇਖਿਓ ਨੇ ਖਲੋਂਦਾ। ਖਲੋ ਗਿਆ ਕਿ ਨਹੀਂ? ਹੋ ਗਿਆ ਨਾ ਸਿੱਧਾ। ਉਦਲੇ ਬੰਨੇ ਸਵਾਰੀਆਂ ਪੁੱਟੀਆਂ।
สี่ นะครับ ถึงเลขสี่เราค่อยนั่งนะครับ เบอร์สี่ลงเบอร์สี่
ਚਲੋ ਜੀ। ਚਲੋ ਚਲੋ। ਚਲੋ ਜੀ, ਬਹਿ ਜਾਈਏ। ਚਲੋ।
ตอนนี้นั่งนั่งได้เลยนะครับ
เสียงเมื่อกี้แหละ
เย็นนะ มันก็จะหมุนไปเรื่อยๆใช่เหมือนก็จะเย็นทุกอย่าง
อยู่นู่น
เดินไหวปะ เล่นไงเดิน
ਲਓ ਜੀ, ਰਾਈਡ ਹੋ ਗਈ ਸਾਡੀ ਚਾਲੂ। ਚੈੱਕ ਕਰੋ, ਆਓ ਚੈੱਕ ਕਰੋ, ਉਦਾਂ ਚੱਲਦੀ ਜਾਵੇ ਹੈ ਬਾਬਾ। ਕਰੋ ਚੈੱਕ, ਉਦਾਂ ਚੱਲਦੀ ਯਕਦਮ।
อยู่เขียวๆนะ
ਰੱਖੋ ਬਾਹਰ ਰੱਖੋ। ਚਲੋ ਆ ਜਾਓ। ਇਹਨੂੰ ਵਿੱਚ ਹੱਥ ਪਾ ਲਓ, ਇਹਨੂੰ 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 ਉਧਰ ਉਧਰ ਉਧਰ, ਆਪਣੇ ਬੰਨੇ, ਆਪਣੇ ਬੰਨੇ। ਇਹਨੂੰ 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 ਘੁੱਟ ਕੇ ਫੜਿਓ, ਫੋਨ ਫੜਨਾ ਜੀ। ਇਹਨੂੰ ਘੁੱਟ ਕੇ ਫੜਿਓ ਬਸ। ਦੋ।
ਗਾਇਸ, ਹੁਣ ਆ ਗਏ ਆ ਜੀ ਮੌਨਸਟਰ ਰਾਈਡ। ਮੌਨਸਟਰ ਰਾਈਡ ਯਾਨੀ ਕਿ ਲਓ ਜੀ, ਰਾਈਡ ਹੋ ਗਈ ਸਟਾਰਟ ਜੀ। ਆਹ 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 ਆਹ। ਨਜ਼ਾਰਾ ਵੀ ਜੀ ਏਦਾਂ ਦਾ ਹੀ ਹੈ ਜੋ ਮਰਜ਼ੀ ਹੋ ਜੇ, ਹੋਰ ਕਿਤੇ ਨਜ਼ਾਰਾ ਨਹੀਂ ਹੈਗਾ। ਲਓ ਜੀ, ਚੈੱਕ ਕਰੋ, ਹਲੇ ਪਿੱਛੇ ਜਾਂਦੀ ਆ, ਜਦੋਂ ਥੱਲੇ ਆਉਂਦੀ ਫਿਰ ਵੇਖਿਓ। ਕਰਿਓ ਚੈੱਕ ਹੁਣ। ਏ ਚਲੋ। ਲਓ ਜੀ, ਹੁਣ ਆਏ ਆ ਜੀ ਬਾਹਰ ਬਫੇ ਕਰਨ ਵਾਸਤੇ। ਥੋੜੀ ਕੋਕ ਪੀ ਲਈਏ। ਜਾ ਰਹੇ ਜੀ ਬਫੇ ਵਾਸਤੇ। ਆ ਜੀ ਸਾਰਾ ਬਫੇ। ਹਾਂ ਜੀ, ਟੋਫੂ, ਚਾਰ ਸਲਾਈਸ ਟੋਫੂ, ਨਾਲ ਪਾਈਏ ਥੋੜਾ ਫਰੂਟ। ਓਕੇ, ਡਨ। ਸੋ ਹਾਂਜੀ, ਹੁਣ ਕਰਦੇ ਆ ਜੀ। ਉਹ ਚਲੋ ਜੀ।
ਲਓ ਜੀ, ਲਓ ਜੀ ਗਾਇਸ, ਹੁਣ ਆਉਣਾ ਸਿੱਧੀ ਰੰਗ ਆਪਣੀ ਆ ਲਾਸਟ ਸਲਾਈਡ, ਉਹਦੇ ਬਾਅਦ ਵਾਟਰਫਾਲ ਜਾਂਦੇ ਆ। ਚਲੋ ਜੀ, ਉੱਪਰ ਜਾਂਦੇ ਆ ਜੀ। ਉਹਨਾਂ ਨੂੰ ਉੱਪਰੋਂ ਦਾ ਬਾਕੀ ਵਿਊ ਦਿਖਾਉਂਦੇ ਕਿੱਦਾਂ ਦਾ, ਚੈੱਕ ਕਰੋ। ਇੱਥੋਂ ਜਾ ਕੇ ਤੁਹਾਨੂੰ ਵਿਊ ਦਿਖਾਉਂਦੇ ਕਿੱਦਾਂ ਦਾ ਉੱਤੇ ਜਾ ਕੇ। ਰਾਈਡ ਨੂੰ ਇੰਜੋਏ ਕਰਦੇ ਆ। ਉੱਥੇ ਜਾਣਾ ਗਾਇਸ, ਉੱਥੇ। ਤੇ ਚਲੋ ਜੀ, ਉੱਥੇ ਜਾ ਕੇ ਕਰਾਉਂਦੇ ਆ ਰਾਈਡ ਦੀ ਪੂਰੀ। ਚਲੋ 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 ਚਲੋ
ਆ ਬਾਜਰ ਵੀ ਆ।
ਚਲੋ ਜੀ, ਚਲੋ ਚਲੋ ਚਲੋ।
ਆ ਜਾ।
ਐ ਐ ਐ ਐ ਐ, ਚਲੋ ਜੀ। ਓ ਓ ਓ, ਇੱਥੇ ਵੱਜਣੀ ਰਿਵਰਸ ਹੋ ਕੇ ਥੱਲੇ ਜਾਣਾ। ਇੱਥੇ ਵੱਜਣੀ ਰਿਵਰਸ ਹੋ ਕੇ ਇੱਥੇ ਗਾਇਸ ਥੱਲੇ ਰਿਵਰਸ। ਚਲੋ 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 ਉੱਤੇ, ਚਲੋ ਉੱਤੇ, ਚਲੋ ਉੱਤੇ, ਚਲੋ ਚਲੋ ਚਲੋ। ਐ ਹੁਣ ਫੇਰ ਫਰੰਟ, ਫਰੰਟ ਸਾਈਡ। ਚਲੋ ਜੀ, ਘੁੰਮ ਗਈ। ਚਲੋ ਫੇਰ ਫਰੰਟ। ਕਿਆ ਬਾਤ, ਘੁੰਮ ਕੇ ਉੱਧਰ ਆਉਣੀ ਉੱਤੇ ਫੇਰ।
ਚੱਲੀ ਸਿੱਧੀ ਸ਼ੇਰ ਦੇ ਮੂੰਹ 'ਚ।
ਹੋਰ ਚਲੋ ਬਈ, ਚਲੋ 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 ਚਲੋ। ਓਏ ਹੋਏ, ਇਹ ਤਾਂ ਬੜੀ ਤਾਂ ਆ ਗਈ ਜੇ, ਇੱਥੋਂ ਜਾਣੇ ਜੇ ਹੁਣ ਥੱਲੇ ਵੇਖ ਲਓ। ਆਏ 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 ਆਏ। ਇਹ ਆ ਆਰੇ ਗੱਲ ਇਹ ਆ ਐ। ਚਲੋ।
ਓਏ ਹੋਏ ਹੋਏ, ਓ ਵਾਹ ਜੀ ਵਾਹ, ਬੜੀ ਗੱਲਬਾਤ ਕਰਾਈ। ਓਹੋ, ਪੂਰੀ ਰਾਈਡ ਇੰਜੋਏ ਹੋਈ। ਓਹੋ, ਓਏ ਹੋਏ, ਉਹ ਪਿਛਲਾ ਬੰਦਾ ਜ਼ਿਆਦਾ ਭੇਜਦਾ ਜੀ ਜਦੋਂ ਬੈਗ ਜਾਂਦੀ ਆ। ਇਹ ਵੀਰ ਕੰਮ ਔਖਾ ਇੱਥੇ, ਅੱਗੇ ਬਹਿਣਾ ਚਾਹੀਦਾ ਸੀ। ਹਾਂ, ਅੱਗੇ ਬਹਿ ਜਾਣਾ ਚਾਹੀਦਾ ਸੀ। ਮੈਂ ਤਾਂ ਭੇਜੀਆਂ ਸਾਰਾ ਤੇ। ਚਲੋ ਜੀ, ਹੁਣ ਜਾ ਰਹੇ ਹਾਂ, ਐਂਟਰੈਂਸ ਹੋ ਗਈ ਸਾਡੀ ਵਾਟਰ ਪਾਰਕ ਚ, ਵਾਟਰ ਵਰਲਡ 'ਚ। ਚਲੋ ਜੀ, ਅਸੀਂ ਵਾਟਰ ਪਾਰਕ ਦੇ ਅੰਦਰ ਜਾਂਦੇ ਹਾਂ, ਉੱਥੇ ਕਰਦੇ ਹਾਂ ਜੀ ਇੰਜੋਏ। ਹੁਣ ਤੁਹਾਨੂੰ ਵਲੌਗ ਵੀ ਇੰਜੋਏ ਕਰਾਉਂਦੇ ਹਾਂ ਅੰਦਰ ਜਾ ਕੇ। ਚਲੋ ਜੀ, ਐਂਟਰ ਹੋ ਗਏ ਆ ਵਾਟਰ ਪਾਰਕ। ਚਲੋ ਜੀ, ਲਓ ਜੀ, ਕਰੋ ਇੰਜੋਏ ਵਾਟਰ ਪਾਰਕ।
ਇੰਡੀਆ।
ਓ ਬੱਲੇ ਬੱਲੇ ਬੱਲੇ, ਨਜ਼ਾਰਾ ਬੋਲੇ। ਉਹ ਬੜੀ ਵਧੀਆ ਰਾਈਡ ਯਾਰ, ਬਹੁਤ ਵਧੀਆ। ਆਹ, ਆ ਗਏ ਬਾਬਾ ਵੀ, ਵਧੀਆ ਲੱਗੇ।
Ah bah oui, c'est petit ça.
ਉਹੀ ਗਾਇਸ, ਵੇਵ ਪੂਲ ਜਿਹਦੇ ਉਹਨਾਂ ਵੇਵਾਂ ਛੱਡੀਆਂ ਨਹੀਂ ਹੋਈਆਂ, ਸੋ ਅਸੀਂ ਦੂਜੇ ਪੂਲ ਚ ਆ ਗਏ, ਲਾਗੇ ਵਾਲੇ ਛੋਟੇ ਵਾਲੇ ਚ। ਉੱਧਰ ਚੱਲਦੇ ਆਂ ਉੱਧਰ ਜਾ ਕੇ। ਚਲੋ, ਇਹ ਛੋਟੇ ਬੱਚਿਆਂ ਵਾਲਾ ਹੈ ਜੀ, ਇਹਦੇ ਟਿਊਬ ਵਗੈਰਾ ਦੇ ਥੱਲੇ ਜਾਂਦੇ ਨੇ। ਲਓ, ਆਹ ਕਰੋ ਚੈੱਕ ਵਾਟਰਫਾਲ। ਵਾਹ, क्या नज़ारा है! ਵਾਟਰ ਪਾਰਕ ਵਾਟਰ ਪਾਰਕ ਹੈ ਜੋ ਮਰਜ਼ੀ ਹੋਵੇ, ਆਪਣੇ ਵੰਡਰਲੈਂਡ ਵਰਗਾ ਬਿਲਕੁਲ।
ਸਾਹਮਣੇ ਵੇਲ ਵੇਵ ਪੂਲ 'ਚ ਉਹਨਾਂ ਨੇ ਵੇਵ ਨਹੀਂ ਛੱਡੀਆਂ ਯਾਰ ਹਲੇ, ਉਧਰ ਫਾਇਦਾ ਨਹੀਂ ਹੈਗਾ ਜਾਣ ਦਾ, ਉਧਰੋਂ ਆ ਗਏ ਆਪਾਂ। Let's go guys, ਚੱਲਦੇ ਆਂ ਜੀ, ਆਜੋ ਚੱਲੀਏ, ਆਜੋ। ਰੋਜ਼ ਆ ਆਈ ਪੂਰਾ ਫਨ ਹੋਣ ਡਿਆ। ਲਓ ਕਰੋ ਚੈੱਕ, ਪੂਰਾ ਫਨ ਚੱਲਣ ਡਿਆ। ਇੱਧਰ ਕਰ ਸਕਦੇ ਚੱਕਦੇ ਨਿਆਣੇ ਫਨ ਕਰਨ ਡੇ। ਕਿਆ ਵਾ ਆ ਲਾ ਦੇ ਵੇਵ ਪੂਲ ਆ ਜੀ, ਵੇਵ ਪੂਲ ਵਾਵਾ ਵੱਡਾ। ਵਾਹ ਜੀ ਵਾਹ, ਵੇਵ ਛੱਡੀਆਂ ਨੀ ਇਹਨਾਂ ਨੇ।